ਦਰਬਾਰ ਸਾਹਿਬ ਜੀ ਹਮੇਸ਼ਾ ਹੀ ਇਹੀ ਦਾ ਇੱਥੋਂ ਆਸ਼ੀਰਵਾਦ ਲੈਣਾ ਇੱਥੇ ਮੱਥਾ ਟੇਕਣਾ ਇੱਕ ਆਪਣੇ ਆਪ ਚ ਸਕੂਨ ਆ ਜੀ ਸੋ ਮੈਂ ਅਸੀਂ ਸਾਰਿਆਂ ਨੇ ਇੱਕ ਪਹਿਲਾਂ ਹੀ ਸੋਚਿਆ ਸੀ ਕਿ ਦਰਬਾਰ ਸਾਹਿਬ ਜ਼ਰੂਰ ਜਾਣਾ ਜਿੱਦਾਂ ਹਮੇਸ਼ਾ ਜਾਂਦੇ ਆਂ ਔਰ ਫਿਲਮ ਲੀ ਆਏ ਸੀ ਅੱਜ ਅੰਮ੍ਰਿਤਸਰ ਸ਼ਹਿਰ ਚ ਬੜਾ ਵਰੀਆ ਤਰੀਕੇ ਨਾਲ ਹਮੇਸ਼ਾ ਜਿਵੇਂ ਪਿਆਰ ਮਿਲਦਾ ਹੀ ਆ ਜਿਵੇਂ ਤੁਹਾਡੀ ਹੌਸਪਿਟੈਲਿਟੀ ਆ ਪਿਆਰ ਆ ਨਿੱਘ ਪੁਣਾ ਆ ਸਾਰਾ ਦੇਖਿਆ ਜੀ ਫਿਲਮ ਬਾਕੀ ਫਿਲਮ ਦੀ ਗੱਲ ਕੀਤੀ ਜਾਵੇ ਤੇ 12 ਤਰੀਕ ਨੂੰ ਆ ਰਹੀ ਹੈ 12 ਜਨਵਰੀ ਨੂੰ ਮੁੰਡਾ ਰੌਕਸਟਾਰ ਇੱਕ ਆਰਟਿਸਟ ਦੀ ਕਹਾਣੀ ਹੈ ਉਹਨੂੰ ਕੀ ਤਕਲੀਫਾਂ ਉਹਦੀ ਲਾਈਫ ਚ ਕੀ ਸਟਰਗਲਸ ਹੁੰਦੇ ਆ ਕਿਵੇਂ ਆਪਣਾ ਮਕਾਮ ਪਾ ਪਾਉਂਦਾ ਨਹੀਂ ਪਾ ਪਾਉਂਦਾ ਬਸ ਉਹਦੀ ਸਟੋਰੀ ਹੈ ਜੀ ਕਿਸ ਤਰੀਕੇ ਦੇ ਕਿਰਦਾਰ ਹੁਣ ਮੇਰਾ ਉਹੀ ਹੈ ਜੀ ਅਪਕਮਿੰਗ ਸਿੰਗਰ ਜਿਹਦਾ ਅਪਕਮਿੰਗ ਨਹੀਂ ਬਰਡਿੰਗ ਸਿੰਗਰ ਆ ਉਹਨੂੰ ਸ਼ੌਂਕ ਹੈ ਗਾਉਣ ਦਾ ਪੈਸ਼ਨ ਆ ਬਟ ਕੋਈ ਰਾਹ ਨਹੀਂ ਮਿਲਦਾ ਜ਼ਰੀਆ ਨਹੀਂ ਮਿਲਦਾ ਬਟ ਜਦੋਂ ਜ਼ਰੀਆ ਮਿਲਦਾ ਰਾਹ ਮਿਲਦਾ ਉਦੋਂ ਫਿਰ ਮੁਸ਼ਕਲਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਉਹ ਮੁਸ਼ਕਲਾਂ ਨੂੰ ਪਾਰ ਕਰ ਪਾਉਂਦਾ ਨਹੀਂ ਕਰ ਪਾਉਂਦਾ ਉਹਦੀ ਸਟਰਗਲ ਦੀ ਕਹਾਣੀ ਹੈ ਜੀ ਸਾਰੀ ਜੀ ਅਰਦਾਸ ਬੇਨਤੀ ਕੀਤੀ ਬਸ ਜੀ ਅਰਦਾਸ ਤਾਂ ਸੁੱਖ ਸ਼ਾਂਤੀ ਦੀ ਹਮੇਸ਼ਾ ਉਹੀ ਹੁੰਦੀ ਆ ਕਰਦਿਆਂ ਦੀ ਸਾਰਿਆਂ ਦੀ ਇਹੀ ਹਰ ਬਸ ਮੈਂ ਹਮੇਸ਼ਾ ਹੋਰ ਕੁਝ ਨਹੀਂ ਮੰਗਦਾ ਇੱਥੇ ਆ ਕੇ ਹੀ ਮੰਗਦਾ ਕਿ ਬਾਬਾ ਜੀ ਜ਼ਿੰਦਗੀ ਚ ਲਾਈਫ ਚ ਸੁੱਖ ਸ਼ਾਂਤੀ ਰਹੇ ਬਸ ਹੋਰ ਕੁਝ ਸਰੋਤਿਆਂ ਨੂੰ ਇਹੀ ਜੀ 12 ਤਰੀਕ ਨੂੰ ਫਿਲਮ ਆ ਰਹੀ ਆ ਮੁੰਡਾ ਰੌਕਸਟਾਰ ਤੁਸੀਂ ਹਮੇਸ਼ਾ ਬਹੁਤ ਪਿਆਰ ਦਿੰਦੇ ਹੋ ਹਰ ਫਿਲਮ ਨੂੰ ਹਰ ਗਾਣੇ ਨੂੰ ਤੇ ਆਪਣੇ ਬੱਚਿਆਂ ਵਾਂਗੂ ਸਮਝਦੇ ਹੋ ਆਪਣੇ ਭਰਾਵਾਂ ਵਾਂਗੂ ਸਮਝਦੇ ਹੋ ਸੋ ਉਦਾਂ ਹੀ ਪਿਆਰ ਦਿੰਦੇ ਰਹੋ ਇੱਕ ਵਾਰੀ ਫਿਰ ਬੇਨਤੀ ਆ 12 ਤਰੀਕ ਨੂੰ ਆ ਰਹੀ ਆ ਮੁੰਡਾ ਰੌਕਸਟਾਰ 12 ਜਨਵਰੀ ਨੂੰ ਨੁੜੀ ਦਾ ਜਸ਼ਨ ਕਿੱਥੇ ਮਨਾਵਾਂਗੇ ਆਓ ਸਾਡੇ ਨਾਲ ਜੀ ਵਰਲਡ ਵਾਈਡ ਰਿਲੀਜ਼ ਹੋ ਰਹੀ ਹੈ ਜੀ ਵਰਲਡ ਵਾਈਡ ਵਰਲਡ ਵਾਈਡ ਰਿਲੀਜ਼